ਲਓ ਜੀ ਦਰਸ਼ਕੋ, ਇਸ ਟਾਈਮ ਹੈ ਅਸੀਂ ਨਵੀਂ ਦਿੱਲੀ ਰੇਲਵੇ ਸਟੇਸ਼ਨ ਦੇ ਬਿਲਕੁਲ ਬਾਹਰ। ਜ਼ਿਆਦਾਤਰ ਵਿਦੇਸ਼ ਗਏ ਲੋਕਾਂ ਤੋਂ ਅਸੀਂ ਆਮ ਸੁਣਦੇ ਰਹਿੰਦੇ ਹਾਂ ਵੀ ਬਾਹਰ ਦੁਕਾਨਾਂ ਜਿਹੜੀਆਂ ਹੈਗੀਆਂ, ਦੁਕਾਨਾਂ ਨੂੰ ਲੋਕ ਵੀ ਨਾ ਲੱਗੇ ਹੋਣ ਅਤੇ ਉੱਥੇ ਕੋਈ ਛੇੜਛਾੜ ਨਹੀਂ ਕਰਦਾ। ਅਤੇ ਇਹ ਸਭ ਸਾਡੇ ਦੇਸ਼ ਵਿੱਚ ਵੀ ਹੈਗਾ ਆ। ਅਸੀਂ ਅੱਗੇ ਵੀ ਮੈਂ ਆਇਆ, ਅੱਗੇ ਵੀ ਦੇਖਿਆ, ਹੁਣ ਵੀ ਦੇਖਿਆ ਵੀ ਆਹ ਰੇਹੜੀਆਂ ਵਾਲੇ ਰਾਤੀ ਇੱਥੇ ਰੇਹੜੀਆਂ ਦਾ ਆਪਣਾ ਸਮਾਨ ਲਗਾ ਕੇ ਬੈਠੇ ਸੀ। ਆਹ ਵਿੱਚੇ ਹੀ ਸਮਾਨ ਹੈਗਾ, ਇਹਨਾਂ ਨੂੰ ਰੱਸੀਆਂ ਨਾਲ ਬੰਨ੍ਹ ਕੇ ਆਪਣੇ ਘਰਾਂ ਦੇ ਵਿੱਚ ਚਲ ਗਏ। ਜੋ ਕੁਛ ਬਾਹਰ ਆ ਉਹ ਸਾਡੇ ਇੰਡੀਆ ਵਿੱਚ ਵੀ ਹੈ, ਲੇਕਿਨ ਇੰਡੀਆ ਇੰਡੀਆ ਵਾਲਿਆਂ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ। ਮੇਰੇ ਨਾਲ ਹੈਗੇ ਆ ਪੱਟੀ ਤੋਂ ਅਮਨਦੀਪ ਪੁਰੀ ਜੀ। ਇਹ ਹੁਣ ਤੱਕ ਚੌਦਾਂ ਦੇਸ਼ਾਂ ਦਾ ਟੂਰ ਲਾ ਚੁੱਕੇ ਆ ਤੇ ਦਿੱਲੀ ਅਕਸਰ ਆਉਂਦੇ ਰਹਿੰਦੇ ਹੈਗੇ ਆ। ਤੇ ਇਹਨਾਂ ਨੂੰ ਪੁੱਛਦੇ ਆ ਪੁਰੀ ਸਾਹਿਬ ਨੂੰ ਵੀ ਆਹ ਜਿਹੜੀਆਂ ਰੇਹੜੀਆਂ ਆ, ਇਹਨਾਂ ਬਾਰੇ ਇਹਨਾਂ ਦਾ ਕੀ ਵਿਚਾਰ ਆ। ਹਾਂਜੀ ਪੁਰੀ ਸਾਹਿਬ।
ਹਾਂਜੀ, ਇੱਥੇ ਜਦੋਂ ਮੈਂ ਅਕਸਰ ਆਉਂਦਾ ਰਹਿੰਦਾ ਵਾਂ, ਜ਼ਿਆਦਾਤਰ ਰਾਤ ਨੂੰ ਬਾਏ ਟ੍ਰੇਨ ਆਉਂਦਾ ਵਾਂ, ਰਾਤ ਨੂੰ ਲੱਗੀਆਂ ਹੁੰਦੀਆਂ ਵਾ ਅਤੇ ਇਹ ਇਹ ਆਪਣੀਆਂ ਰੇਹੜੀਆਂ 'ਤੇ ਇਸ ਤਰ੍ਹਾਂ ਹੀ ਪਿਆ ਜੇ ਸਾਰਾ ਸਮਾਨ ਜੋ ਇਹਨਾਂ ਦਾ ਹੁੰਦਾ ਵਾ, ਅਤੇ ਬਸ ਇਹਨਾਂ ਨੇ ਉੱਤੇ ਕਵਰ ਕਰਕੇ ਰੱਸੀ ਬੰਨੀ ਹੋਈ ਆ। ਨਾ ਇੱਥੇ ਕੋਈ ਰਾਤ ਨੂੰ ਸਿਕਿਉਰਿਟੀ ਹੁੰਦੀ, ਨਾ ਕੁਝ ਹੋਰ ਹੁੰਦਾ, ਪਰ ਫਿਰ ਵੀ ਜਦੋਂ ਇਹ ਸਵੇਰੇ ਆਉਂਦੇ ਸਭ ਕੁਝ ਇਹਨਾਂ ਨੂੰ ਆਪਦਾ ਸਮਾਨ ਇੱਦਾਂ ਦਾ ਇੱਦਾਂ ਹੀ ਮਿਲਦਾ ਵਾ। ਆਹ ਤੁਹਾਡੇ ਸਾਹਮਣੇ ਹੀ ਆ ਜੀ, ਬਸ ਰੱਸੀਆਂ ਬੰਨੀਆਂ ਉੱਪਰ, ਹੋਰ ਕੁਝ ਨਹੀਂ ਹੈਗਾ ਜੀ।
ਲਓ ਜੀ, ਇਹ ਮੈਸੇਜ ਹੈਗਾ ਜਿਹੜੇ ਲੋਕ ਇੰਡੀਆ ਨੂੰ ਬਹੁਤਾ ਬਦਨਾਮ ਕਰਦੇ ਆ ਵੀ ਇੰਡੀਆ ਦੇ ਵਿੱਚ ਐ ਆ, ਉਹ ਆ, ਬਾਹਰਲੇ ਮੁਲਕਾਂ ਦੇ ਵਿੱਚ ਸਮਾਨ ਖੁੱਲ੍ਹਾ ਵੀ ਪਿਆ ਹੋਵੇ ਕੋਈ ਹੱਥ ਨਹੀਂ ਲਾਉਂਦਾ। ਤੇ ਆਹ ਦੇਖੋ, ਆਹ ਰਾਤ ਸਾਰੀ ਰਾਤ ਇਹ ਇੱਕ ਨਹੀਂ, ਇੱਥੇ ਬਹੁਤ ਸਾਰੀਆਂ ਰੇਹੜੀਆਂ ਆ ਜਿਹੜੀਆਂ ਆਹ ਰੱਸੀਆਂ ਰੱਸੀਆਂ ਦੇ ਨਾਲ ਰੱਸੀਆਂ ਦੇ ਨਾਲ ਜਿਹੜਾ ਇਹਨਾਂ ਨੂੰ ਬੰਨ੍ਹ ਕੇ ਤੇ ਸਮਾਨ ਵਿੱਚ ਹੀ ਪਿਆ ਆ ਤੇ ਕੋਈ ਨਹੀਂ ਹੱਥ ਲਾਉਂਦਾ, ਕੋਈ ਛੇੜਛਾੜ ਨਹੀਂ ਕਰਦਾ, ਇੱਥੇ ਕੋਈ ਚੋਰੀ ਨਹੀਂ ਹੁੰਦੀ।
ਇੱਧਰ ਵੀ
ਤੇ
ਹਾਲੇ ਕੀ ਕਹਿ ਦਿੰਦੇ ਆ ਕਿ ਦਿੱਲੀ 'ਚ ਸਭ ਤੋਂ ਜ਼ਿਆਦਾ ਚੋਰੀ ਆ ਤੇ ਦਿੱਲੀ ਬਦਨਾਮ ਆ, ਤਾਂ ਤੁਹਾਡੇ ਸਾਹਮਣੇ ਵੇਖ ਲਓ, ਇੱਥੇ ਸਭ ਕੁਝ ਇੱਦਾਂ ਦਾ ਇੱਦਾਂ ਹੀ ਰਾਤ ਨੂੰ ਪਿਆ ਰਹਿੰਦਾ ਵਾ।
ਧੰਨਵਾਦ ਜੀ ਪੁਰੀ ਸਾਹਿਬ।